ਲੱਸੀ, ਦੁੱਧ, ਦਹੀਂ, ਉਹਦਾ ਹੀ ਲੰਗਰ ਕਿਉਂ ਲਾਇਆ? ਅੱਜ ਤਾਂ ਪੀਜ਼ੇ ਬਰਗਰਾਂ ਦੇ ਲੰਗਰ ਬਹੁਤ ਚੱਲ ਰਹੇ ਨੇ।
ਤੁਹਾਡਾ ਬਿਲਕੁਲ ਵਧੀਆ ਸਵਾਲ ਹੈ ਕਿ ਉਹ ਸਿਹਤ ਲਈ ਬਹੁਤ ਹਾਨੀਕਾਰਕ ਨੇ ਉਹ ਚੀਜ਼ਾਂ, ਉਹ ਕੈਮੀਕਲ ਨਾਲ ਤਿਆਰ ਹੋਣ ਵਾਲੀਆਂ ਚੀਜ਼ਾਂ। ਇਹ ਆ ਜੀ ਆਪਣੇ ਦੁੱਧ ਦਹੀਂ ਦੀ ਲੱਸੀ, ਜਿਹੜੀ ਘਰ ਦਾ ਮਟੀਰੀਅਲ ਆ, ਉਹਦਾ ਬਿਲਕੁਲ ਸਿੰਪਲ ਤਰੀਕੇ ਨਾਲ ਤਿਆਰ ਕੀਤੀ ਹੋਈ ਲੱਸੀ ਹੈ ਜੀ।
ਆਹ ਵੇਖੋ ਮੱਖਣ, ਦਹੀਂ। ਹਾਂਜੀ, ਦਹੀਂ।
ਦੇਖ ਸਕਦੇ ਹੋ ਕਿ ਦਹੀਂ ਜਿਹੜਾ ਹੈ ਕਿ ਘਰੋਂ ਇੱਥੇ ਲਿਆਂਦਾ ਜਾਂਦਾ ਹੈ, ਆਪਣਾ ਦਹੀਂ ਹੈ, ਕਿਸੇ ਪ੍ਰਕਾਰ ਦੀ ਸਿਹਤ ਨਾਲ ਖਿਲਵਾੜ ਨਹੀਂ ਕੀਤਾ ਜਾਂਦਾ।
ਤੁਹਾਡੇ ਸਾਹਮਣੇ ਕਈਆਂ ਨੇ ਕਮੈਂਟ ਸਾਨੂੰ ਇਹ ਵੀ ਕਰਨੇ ਕਿ ਜੀ ਇਹ ਇਹਨਾਂ ਕੋਲ ਖਰੇ ਥੋੜਾ ਬਜਟ ਥੋੜਾ ਹੀ ਤਾਂ ਇਹ ਇਸ ਕਰਕੇ ਬੋਲ ਰਹੇ ਨੇ, ਪਰ ਅਸੀਂ ਤਾਂ ਇਹ ਗੱਲ ਆਨੇ ਵੀ ਜੋ ਵੀ ਹੈਗਾ ਸਾਫ ਸੁਥਰਾ ਸੰਗਤ ਨੂੰ ਖਵਾਉਣਾ ਚਾਹੀਦਾ, ਸਿੰਪਲ ਬਣਾ ਕੇ, ਜਿਹੜਾ ਕਿਸੇ ਦੀ ਸਿਹਤ ਨਾਲ ਖਿਲਵਾੜ ਨਾ ਹੋਵੇ।
ਲੰਗਰ ਤੇ ਉਹ ਜਿਹੜਾ ਗੁਰੂ ਘਰ ਪੱਕ ਕੇ ਤੇ ਪਹਿਲੋਂ ਮਹਾਰਾਜ ਨੂੰ ਭੇਟਾ ਹੋਵੇ, ਕਿਰਪਾਨ ਭੇਟ ਹੋਵੇ, ਮਹਾਰਾਜ ਨੂੰ ਆਪਾਂ ਆਖੀਏ ਮਹਾਰਾਜ ਤੁਸੀਂ ਭੋਗ ਲਾਓ, ਲੰਗਰ ਉਹ ਆ।
ਮਿੱਸੇ ਪ੍ਰਸ਼ਾਦੇ ਜਿਹੜੀ ਹੈ ਸੰਗਤ ਕੁਝ ਘਰ ਤੋਂ ਲੈ ਕੇ ਆਉਂਦੀ ਹੈ, ਪਰ ਖਾਸ ਤੌਰ ਤੇ ਗੱਲ ਕਰੀਏ ਤਾਂ ਇੱਥੇ ਹੀ ਜਿਹੜੇ ਮਿੱਸੇ ਪ੍ਰਸ਼ਾਦੇ ਤਿਆਰ ਕੀਤੇ ਜਾਂਦੇ ਆ। ਕਿੰਨੇ ਸਾਲਾਂ ਤੋਂ ਸੇਵਾ ਦੇ ਵਿੱਚ ਜੁੜੇ ਹੋਏ ਹੋ?
6 ਸਾਲ ਹੋ ਗਏ ਜੀ, ਆਹ ਛੇਵਾਂ ਸਾਲ ਹੈ ਜੀ। ਪਹਿਲੇ ਸਾਲ ਤਾਂ ਅਸੀਂ ਛੋਟੇ ਜਿਹੇ ਇੱਕ ਟੱਬ ਤੋਂ ਸ਼ੁਰੂਆਤ ਕੀਤੀ ਸੀ ਤੇ ਅੱਜ ਸਾਨੂੰ ਪਤਾ ਹੀ ਨਹੀਂ ਗਿਆ ਵੀ ਕਿੰਨੀ, ਆਹ ਵੇਖੋ ਖੰਡ ਕਿੰਨੀ ਪਈ ਹੈ ਜੀ, ਸੰਗਤ ਵੱਲੋਂ ਹੀ ਆਈ ਜਾਂਦਾ।
ਪੀਜ਼ੇ ਬਰਗਰਾਂ ਦੇ ਲੰਗਰ ਨੇ ਕਰਤੇ ਸਾਡੇ ਸਰੀਰ ਖਰਾਬ। ਤੁਹਾਨੂੰ ਪੰਜਾਬ ਦੀ ਐਨਰਜੀ ਡਰਿੰਕ ਨਾਲ, ਲੰਗਰ ਨਾਲ ਮਿਲਾਉਂਦੇ ਆ, ਕਿਉਂਕਿ ਸਾਡੀ ਖੁਰਾਕ ਦੁੱਧ, ਦਹੀਂ, ਦੇਸੀ ਘਿਓ ਤੇ ਲੱਸੀ ਜੋ ਅੱਜ ਵੀ ਸਾਡੇ ਲੰਗਰਾਂ 'ਚ ਮੌਜੂਦ ਹੈ, ਪਰ ਕੁਝ ਐਸੀ ਸੰਗਤ ਵੀ ਹੈ ਜੋ ਪੀਜ਼ੇ ਬਰਗਰਾਂ ਦੇ ਲੰਗਰ ਦੇ ਨਾਲ ਸਾਡੀ ਸਿਹਤ ਖਰਾਬ ਕਰ ਰਹੀ ਹੈ। ਖਾਸ ਤੌਰ ਤੇ ਗੱਲ ਕਰੀਏ ਤਾਂ ਮੇਲਾ ਵੀਰ ਬਾਬਾ ਬੁੱਢਾ ਜੀ ਚੱਲ ਰਿਹਾ, ਉੱਥੇ ਮੌਜੂਦ ਆ ਬਾਬਾ ਬੁੱਢਾ ਸਾਹਿਬ ਗੁਰਦੁਆਰੇ, ਜਿੱਥੇ ਕੁਇੰਟਲਾਂ ਦੇ ਹਿਸਾਬ ਨਾਲ ਲੰਗਰ ਤਾਂ ਤਿਆਰ ਹੋਇਆ, ਪਰ ਲੱਸੀ ਦੀ ਗੱਲ ਕਰਦੇ ਆ ਤਾਂ ਲੱਸੀ ਦਾ ਲੰਗਰ ਜੋ ਸਾਡੀ ਸਿਹਤ ਲਈ ਬਹੁਤ ਚੰਗਾ ਹੈ, ਆਪਣੇ ਦੁੱਧ ਤੋਂ ਆਪਣੇ ਦਹੀਂ ਨਾਲ ਜਿਹੜਾ ਸਾਰਾ ਕੁਝ ਇੱਥੇ ਤਿਆਰ ਕੀਤਾ ਜਾਂਦਾ ਹੈ, ਕਿਸੇ ਵੀ ਪ੍ਰਕਾਰ ਦੀ ਮਿਲਾਵਟ ਨਹੀਂ ਹੈ ਤੇ ਕਿਸੇ ਵੀ ਪ੍ਰਕਾਰ ਦਾ ਐਸਾ ਜੰਕ ਫੂਡ ਦਾ ਲੰਗਰ ਨਹੀਂ ਹੈ ਜਿਸ ਨਾਲ ਸਾਡੀ ਸਿਹਤ ਖਰਾਬ ਹੋਵੇ। ਸੋ ਇਹ ਦੇਖ ਸਕਦੇ ਹੋ, ਇੱਕ ਵਾਰ ਸਹਿਯੋਗੀ ਨੂੰ ਕਹੂੰਗਾ ਕਿ ਤਸਵੀਰਾਂ ਜਿਹੜੀਆਂ ਨੇੜੇ ਤੋਂ ਦਿਖਾ ਦਿੱਤੀਆਂ ਜਾਣ, ਕਿਉਂਕਿ ਖਾਸ ਤੌਰ ਤੇ ਅੱਜ ਬਾਬਾ ਬੁੱਢਾ ਜੀ ਸਾਹਿਬ ਮੌਜੂਦ ਆ, ਜਿੱਥੇ ਮਾਤਾ ਗੰਗਾ ਜੀ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਚੱਲ ਕੇ, ਕਿਉਂਕਿ ਅੱਜ ਤੋਂ ਜਦ ਬਾਬਾ ਬੁੱਢਾ ਜੀ ਦੇ ਸਮੇਂ ਦੀ ਗੱਲ ਕਰਦੇ ਆ ਤਾਂ ਮਾਤਾ ਗੰਗਾ ਜੀ ਜਦ ਅੰਮ੍ਰਿਤਸਰ ਸਾਹਿਬ ਤੋਂ ਚੱਲ ਕੇ ਬਾਬਾ ਬੁੱਢਾ ਜੀ ਸਾਹਿਬ ਕੋਲ ਆਏ ਸੀਗੇ, ਮਿੱਸੇ ਪ੍ਰਸ਼ਾਦਿਆਂ ਦਾ ਪ੍ਰਸ਼ਾਦ, ਗੰਢੇ ਦਾ, ਲੱਸੀ ਦਾ ਪ੍ਰਸ਼ਾਦ, ਮੱਖਣ ਦਾ ਪ੍ਰਸ਼ਾਦ ਲੈ ਕੇ ਆਏ ਸੀਗੇ, ਤਾਂ ਉਸ ਤੋਂ ਬਾਅਦ ਸੰਗਤ ਅੱਜ ਵੀ ਮਿੱਸੇ ਪ੍ਰਸ਼ਾਦੇ, ਲੱਸੀ, ਦਹੀਂ, ਮੱਖਣ ਦਾ ਪ੍ਰਸ਼ਾਦ ਲੈ ਕੇ ਇੱਥੇ ਪਹੁੰਚਦੀ ਹੈ। ਸੋ ਇਹ ਤਸਵੀਰ, ਗੱਲਬਾਤ ਵੀ ਕਰਦੇ ਹਾਂ ਕਿਸ ਤਰੀਕੇ ਮਨ ਦੇ ਵਿੱਚ ਆਇਆ ਕਿ ਲੱਸੀ ਦਾ ਲੰਗਰ ਲਗਾਉਣਾ ਚਾਹੀਦਾ। ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵੀਰ ਜੀ, ਸਭ ਤੋਂ ਪਹਿਲਾਂ ਤਾਂ ਮੈਂ ਸਵਾਲ ਇਹ ਪੁੱਛਣਾ ਚਾਹਾਂਗਾ, ਤੁਸੀਂ ਪੰਜਾਬੀ ਡਰਿੰਕ ਹੈ, ਸਾਡੀ ਖੁਰਾਕ ਹੈ ਲੱਸੀ, ਦੁੱਧ, ਦਹੀਂ, ਉਹਦਾ ਹੀ ਲੰਗਰ ਕਿਉਂ ਲਾਇਆ?
ਵਾਹਿਗੁਰੂ ਜੀ ਕੀ ਫਤਿਹ।
ਅੱਜ ਤਾਂ ਪੀਜ਼ੇ ਬਰਗਰਾਂ ਦੇ ਲੰਗਰ ਬਹੁਤ ਚੱਲ ਰਹੇ ਨੇ।
ਬਾਬਾ ਜੀ, ਜਿਹੜੇ ਪੀਜ਼ੇ ਬਰਗਰਾਂ ਦੇ ਲੰਗਰ ਆ, ਉਹ ਤੁਹਾਨੂੰ ਵੀ ਪਤਾ ਵੀ ਸਿਹਤ ਲਈ ਬਹੁਤ ਹਾਨੀਕਾਰਕ ਆ। ਅਸੀਂ ਇਸ ਲਈ ਸਿੰਪਲ ਲੰਗਰ ਲਾਇਆ ਵੀ ਕਿਸੇ ਦੀ ਸਿਹਤ ਨਾਲ ਖਿਲਵਾੜ ਨਾ ਹੋਵੇ।
ਇਸ ਕਰਕੇ ਬਾਬਾ ਜੀ, ਇੱਕ ਤਾਂ ਪੈਸਾ ਘੱਟ ਲੱਗੂ ਇਸ ਚੀਜ਼ ਤੇ, ਇੱਕ ਸਿੰਪਲ ਚੀਜ਼ ਵਧੀਆ ਤਰੀਕੇ ਨਾਲ ਬਣ ਜਾਊ।
ਲੱਗਦਾ ਜੀ ਕਰੋੜਾਂ ਰੁਪਈਆ ਲਗਾ ਕੇ ਪੀਜ਼ੇ ਬਰਗਰਾਂ ਦੇ ਲੰਗਰ ਦੇ ਨਾਲ ਫਿਰ ਸਿਹਤ ਨਾਲ ਖਿਲਵਾੜ ਕਰਨਾ ਕਿਤੇ ਨਾ ਕਿਤੇ ਸਾਡੀ ਜਾਨ ਖਤਰੇ 'ਚ ਪਾਉਂਦਾ ਹੈ।
ਹਾਂਜੀ, ਬਿਲਕੁਲ ਜੀ, ਹੈਗਾ ਜੀ। ਇਹ ਵੀ ਤੁਹਾਡਾ ਬਿਲਕੁਲ ਵਧੀਆ ਸਵਾਲ ਹੈ ਕਿ ਉਹ ਸਿਹਤ ਲਈ ਬਹੁਤ ਹਾਨੀਕਾਰਕ ਨੇ ਉਹ ਚੀਜ਼ਾਂ, ਉਹ ਕੈਮੀਕਲ ਨਾਲ ਤਿਆਰ ਹੋਣ ਵਾਲੀਆਂ ਚੀਜ਼ਾਂ। ਇਹ ਆ ਜੀ ਆਪਣੇ ਦੁੱਧ ਦਹੀਂ ਦੀ ਲੱਸੀ, ਜਿਹੜੀ ਘਰ ਦਾ ਮਟੀਰੀਅਲ ਆ, ਉਹਦਾ ਬਿਲਕੁਲ ਸਿੰਪਲ ਤਰੀਕੇ ਨਾਲ ਤਿਆਰ ਕੀਤੀ ਹੋਈ ਲੱਸੀ ਹੈ ਜੀ।
ਸੋ ਕਿੰਨੀ ਕੁ ਲੱਸੀ ਅੱਜ ਤਿਆਰ ਕੀਤੀ ਗਈ ਹੈ, ਆਪਣੇ ਦੁੱਧ ਦਹੀਂ ਨਾਲ ਤਿਆਰ ਕੀਤੀ ਗਈ ਹੈ?
ਬਾਬਾ ਜੀ, ਕੋਈ ਇਹਦੀ ਲਿਮਟ ਹੀ ਨਹੀਂ ਕਿ ਅਸੀਂ ਨਾ ਵੇਖੋ ਤੁਹਾਨੂੰ ਦਿਖਾਉਂਦੇ ਆ ਜਿਹਦੇ ਨਾਲ ਬਣਾਉਂਦੇ ਆ। ਉਹ ਦੇਖੋ ਮਧਾਣੀ ਸਿਸਟਮ ਆ, ਡਰਿਲ ਵਿਖਾਇਓ ਜੀ।
ਸੋ ਇੱਕ ਵਾਰ ਇਹ ਤਸਵੀਰ ਤੁਹਾਨੂੰ ਦਿਖਾਉਂਦੇ ਹਾਂ ਨੇੜੇ ਤੋਂ ਕਿ ਕਿਸ ਤਰੀਕੇ ਇੱਥੇ ਹੀ ਤਿਆਰ ਕੀਤੀ ਜਾਂਦੀ ਹੈ। ਸੋ ਇਹ ਡਰਿਲ ਜੋ ਮਧਾਣੀ ਕਹਿ ਸਕਦੇ ਹਾਂ, ਕਿਉਂਕਿ ਲੱਸੀ ਜ਼ਿਆਦੀ ਹੈ, ਡਰਿਲ ਦੇ ਉੱਤੇ ਲਾ ਕੇ
ਮਧਾਣੀ ਤਿਆਰ ਕੀਤੀ ਜਿਹੜੀ ਆਪਾਂ, ਇਹ ਹਜ਼ਾਰਾਂ ਲੀਟਰ ਲੱਸੀ ਜਿਹੜੀ ਕੁਝ ਮਿੰਟਾਂ 'ਚ ਹੀ ਤਿਆਰ ਕਰ ਦਿੰਦੀ ਜੀ।
ਕਹਿ ਸਕਦੇ ਹਾਂ ਆਪ ਤਿਆਰ ਕੀਤੀ ਜਾ ਰਹੀ ਹੈ ਤਾਂ ਜੋ ਸੰਗਤ ਦੀ ਸਿਹਤ ਨਾਲ ਨਾ ਖਿਲਵਾੜ ਕੀਤਾ ਜਾਵੇ।
ਹਾਂਜੀ, ਬਿਲਕੁਲ ਜੀ, ਇਸੇ ਲਈ ਅਸੀਂ ਸਿੰਪਲ ਲੰਗਰ ਲਾਇਆ, ਕਿਉਂਕਿ ਪੀਜੇ ਬਰਗਰਾਂ ਦੇ ਫਾਇਦਾ ਹੀ ਕੋਈ ਨਹੀਂ ਜੀ ਲੰਗਰ ਲਾਉਣਾ।
ਆ ਇਧਰ ਆ ਦਹੀਂ ਦੇਖੋ, ਇੱਕ ਮੱਖਣ ਆਇਆ।
ਹੋਰ ਬਹੁਤ ਜਗ੍ਹਾ ਤੇ ਆਪਣੇ ਪੈਸੇ ਲੱਗਣ ਵਾਲੇ ਆ, ਉੱਥੇ ਲੱਗਣੇ ਚਾਹੀਦੇ ਆ।
ਜੀ ਇੱਕ ਵਾਰ ਇਹ ਕੀ ਹੈ ਬਾਬਾ ਜੀ?
ਆ ਵੇਖੋ ਮੱਖਣ ਦਹੀਂ। ਹਾਂਜੀ, ਦਹੀਂ।
ਇਹ ਦੇਖ ਸਕਦੇ ਹੋ ਕਿ ਦਹੀਂ ਜਿਹੜਾ ਹੈ ਕਿ ਘਰੋਂ ਇੱਥੇ ਲਿਆਂਦਾ ਜਾਂਦਾ, ਆਪਣਾ ਦਹੀਂ ਹੈ, ਕਿਸੇ ਪ੍ਰਕਾਰ ਦੀ ਸਿਹਤ ਨਾਲ ਖਿਲਵਾੜ ਨਹੀਂ ਕੀਤਾ ਜਾਂਦਾ। ਇਹ ਸੰਘਣਾ ਦਹੀਂ। ਬਾਬਾ ਜੀ, ਅੱਜ ਕੱਲ ਦੇਖਿਆ ਹੋਏਗਾ, ਅੱਜ ਕੱਲ ਦੇ ਬੱਚਿਆਂ ਦੀ ਖੁਰਾਕ ਨਹੀਂ ਰਹਿ ਗਈ, ਦੁੱਧ ਦਹੀਂ ਦੇਸੀ ਘਿਓ ਤੱਕ ਨਹੀਂ ਪਚ ਜਾਂਦੀ।
ਹਾਂਜੀ, ਨਹੀਂ, ਨਹੀਂ ਪਾਈਦਾ, ਨਹੀਂ ਪਾਈਦਾ। ਬਹੁਤ ਇੱਥੇ ਇਹ ਪਾਈਦੀ ਆ, ਇਹ ਪਾਈਦੀ ਜੇ, ਇਹ ਗੁਰੂ ਘਰ ਦਾ ਲੰਗਰ ਆ। ਜਿਹੜੇ ਪੀਜੇ ਆ ਇਹ ਨਹੀਂ ਪਾਈਦੇ।
ਲੱਗਦਾ ਜੀ ਪੀਜ਼ੇ ਬਰਗਰਾਂ ਨੇ ਸਾਡੀ ਸਿਹਤ ਨਾਲ ਖਿਲਵਾੜ ਕੀਤਾ ਹੈ।
ਉਹ ਨਹੀਂ ਪਾਈਦੇ, ਉਹ ਕੈਮੀਕਲ ਪਾਇਆ ਹੁੰਦਾ। ਇਹ ਜਿਸ ਤਰ੍ਹਾਂ ਆਪਾਂ ਘਰਾਂ ਪੁਰਾਣੇ ਜ਼ਮਾਨੇ 'ਚ ਲੱਸੀ ਬਣਾਉਂਦੇ ਆ ਘਰੇ ਦੀ, ਉਸ ਤਰ੍ਹਾਂ ਬਣਦੀ ਜੇ।
ਵਾਹਿਗੁਰੂ ਜੀ, ਅਸੀਂ ਅਕਸਰ ਦੇਖਦੇ ਹਾਂ ਪੀਜ਼ੇ ਬਰਗਰਾਂ ਨੇ ਸਾਡੇ ਲੀਵਰ ਫੈਟੀ ਕਰਤੇ, ਸਾਡਾ ਕਰੋੜਾਂ ਰੁਪਏ ਦਾ ਨੁਕਸਾਨ ਕਰਾਤਾ। ਲੰਗਰ ਦੇ ਰੂਪ ਦੇ ਵਿੱਚ ਪੀਜ਼ੇ ਬਰਗਰ ਕਦ ਤੋਂ ਆਉਣ ਲੱਗ ਗਏ, ਦੇਖੇ ਸੀ ਕਦੇ ਜੀ?
ਨਹੀਂ ਨਹੀਂ, ਅਜੇ ਤੱਕ ਨਹੀਂ ਲੱਗਿਆ, ਪਹਿਲੀ ਵਾਰੀ ਲੱਗੇ ਲੰਗਰ 'ਚ ਜਿਹੜੇ ਲੱਗੇ ਉਹਦੀ ਬਹੁਤ ਹਾਨੀਕਾਰਕ ਹੈਗੇ ਆ ਪੀਜੇ ਬਰਗਰ। ਹਾਂਜੀ ਨਹੀਂ
ਲੱਗਦਾ ਨਹੀਂ ਅੱਜ ਕੱਲ ਅਸੀਂ ਟ੍ਰੈਂਡ ਨਾਲ ਚੱਲਣ ਲੱਗ ਗਏ ਹਾਂ?
ਨਹੀਂ, ਟ੍ਰੈਂਡ ਤਾਂ ਚੱਲਦੇ ਪਰ ਆਪਣਾ ਨੁਕਸਾਨ ਬਹੁਤ ਜ਼ਿਆਦਾ ਹੁੰਦਾ ਨਾ ਜੇ ਟ੍ਰੈਂਡ ਨਾਲ ਚੱਲਣ ਡਏ ਆ। ਜੇ ਸਧਾਰਨ ਜ਼ਿੰਦਗੀ ਨਾਲ ਚੱਲਾਂਗੇ ਫਿਰ ਆਪਾਂ ਬਚੇ ਰਵਾਂਗੇ, ਨਹੀਂ ਤਾਂ ਜਿੱਦਾਂ ਆਪਣੇ ਪੁਰਾਣੇ ਬਜ਼ੁਰਗ ਹੀ ਕੋਈ 100 ਸਾਲ ਦਾ, ਕੋਈ 110 ਸਾਲ ਦਾ ਹੋਵੇ ਪੂਰਾ ਹੁੰਦਾ ਸੀ, ਹੁਣ 60 ਤੋਂ ਤਾਂ ਨਹੀਂ ਕੋਈ ਜਾਣ ਡਿਆ ਨੌ ਜੰਗ ਸਾਲ।
ਨੌਜਵਾਨ ਵੀ ਹਾਰਟ ਅਟੈਕ ਨਾਲ ਮਰ ਰਹੇ ਨੇ।
ਆ ਹਾਰਟ ਅਟੈਕ ਨਾ ਮਾਰੇ, ਇਹੋ ਚੱਕਰ ਆ ਕਿਉਂਕਿ ਆਪਾਂ ਬਾਹਰ ਦਾ ਜ਼ਿਆਦਾ ਖਾਣ ਲੱਗ ਪਏ ਆ, ਘਰ ਦਾ ਖਾਂਦੇ ਨਹੀਂ ਆਪਾਂ।
ਵੀਰ ਜੀ, ਅਸੀਂ ਦੇਖਿਆ ਤੁਸੀਂ ਫਤਿਹਗੜ੍ਹ ਸਾਹਿਬ ਵੀ ਲੰਗਰ ਲਗਾਉਂਦੇ ਹੋ ਡਰਾਈ ਫਰੂਟ ਦਾ, ਸਿਹਤ ਦਾ ਬੜਾ ਧਿਆਨ ਰੱਖਦੇ ਹੋ। ਕਦੀ ਸਵਾਲ ਕਰਨ ਨੂੰ ਦਿਲ ਕੀਤਾ ਪੀਜ਼ੇ ਬਰਗਰਾਂ ਵਾਲੇ ਲੰਗਰ ਨੂੰ ਜੀ?
ਦਿਲ ਤਾਂ ਬਹੁਤ ਕਰਦਾ ਜੀ, ਪਰ ਇਸ ਚੀਜ਼ ਨੂੰ ਵੇਖਿਓ ਤੁਹਾਡੇ ਸਾਹਮਣੇ ਕਈਆਂ ਨੇ ਕਮੈਂਟ ਸਾਨੂੰ ਇਹ ਵੀ ਕਰਨੇ ਕਿ ਜੀ ਇਹ ਇਹਨਾਂ ਕੋਲ ਖਰੇ ਥੋੜਾ ਬਜਟ ਥੋੜਾ ਹੀ ਤਾਂ ਇਹ ਇਸ ਕਰਕੇ ਬੋਲ ਰਹੇ ਨੇ। ਪਰ ਅਸੀਂ ਤਾਂ ਇਹ ਗੱਲ ਆਨੇ ਵੀ ਜੋ ਵੀ ਹੈਗਾ ਸਾਫ ਸੁਥਰਾ ਸੰਗਤ ਨੂੰ ਖਵਾਉਣਾ ਚਾਹੀਦਾ, ਸਿੰਪਲ ਬਣਾ ਕੇ, ਜਿਹੜਾ ਕਿਸੇ ਦੀ ਸਿਹਤ ਨਾਲ ਖਿਲਵਾੜ ਨਾ ਹੋਵੇ।
ਹਾਂਜੀ।
ਅੱਜ ਵੀ ਮਾਤਾ ਗੰਗਾ ਜੀ ਨੇ ਲਿਆਂਦੀ ਜੋ ਲੱਸੀ, ਮਿੱਸੇ ਪ੍ਰਸ਼ਾਦੇ, ਇੱਥੇ ਲੰਗਰ ਚੱਲ ਰਿਹਾ ਹੈ, ਉਹ ਲੱਸੀ ਦਾ ਪ੍ਰਸ਼ਾਦ ਅੱਜ ਵੀ ਦਿੱਤਾ ਜਾਂਦਾ ਹੈ?
ਬਿਲਕੁਲ ਜੀ, ਉਹ ਉਸੇ ਤਰੀਕੇ ਨਾਲ ਮਹਾਰਾਜ Baba Budha Sahib ਦੀ ਕਿਰਪਾ ਜੀ, ਦਿਨ ਬ ਦਿਨ ਹਰ ਮੇਲੇ ਤੇ ਸਾਡੇ ਨਾਲ ਸੰਯੋਗ ਵੱਧਦਾ ਜਾਂਦਾ ਸੰਗਤ ਦਾ, ਉਵੇਂ ਉਵੇਂ ਅਸੀਂ ਕੰਮ ਲੰਗਰ ਵੱਡਾ ਕਰੀ ਜਾਂਦੇ ਆ।
ਕਿੰਨੇ ਸਾਲਾਂ ਤੋਂ ਸੇਵਾ ਦੇ ਵਿੱਚ ਜੁੜੇ ਹੋਏ ਹੋ?
6 ਸਾਲ ਹੋ ਗਏ ਜੀ, ਆਹ 6ਵਾਂ ਸਾਲ ਹੈ ਜੀ। ਪਹਿਲੇ ਸਾਲ ਤਾਂ ਅਸੀਂ ਛੋਟੇ ਜਿਹੇ ਇੱਕ ਟੱਬ ਤੋਂ ਸ਼ੁਰੂਆਤ ਕੀਤੀ ਸੀ ਤੇ ਅੱਜ ਸਾਨੂੰ ਪਤਾ ਹੀ ਨਹੀਂ ਗਿਆ ਵੀ ਕਿੰਨੀ, ਆਹ ਵੇਖੋ ਖੰਡ ਕਿੰਨੀ ਪਈ ਹੈ ਜੀ, ਸੰਗਤ ਵੱਲੋਂ ਹੀ ਆਈ ਜਾਂਦਾ, ਕਿਰਪਾ ਬਾਬੇ ਬੁੱਢਾ ਸਾਹਿਬ ਦੀ।
ਅਸੀਂ ਤੁਹਾਡੀ ਲੱਸੀ ਛਕੀ ਹੈ ਜੀ, ਖੰਡ ਵੀ ਬਿਲਕੁਲ ਥੋੜੀ ਪਾਈ ਗਈ ਹੈ ਤੇ ਸਵਾਦ ਦੇ ਅਨੁਸਾਰ ਵੀ ਕਿਸੇ ਨਾਲ ਜ਼ਿਆਦਾ ਸ਼ੂਗਰ ਦਾ ਨੁਕਸਾਨ ਨਾ ਹੋਵੇ।
ਹਾਂਜੀ, ਬਿਲਕੁਲ ਇਹੋ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਆਪਾਂ ਇਹ ਲੰਗਰ ਲਗਾਇਆ ਜੀ।
ਵਾਹਿਗੁਰੂ ਜੀ।
ਬਾਬਾ ਜੀ ਕਹਿੰਦੇ ਆ ਵੀ ਸੁੱਕੀ ਮਿੱਸੀ ਖਾ ਕੇ ਠੰਡਾ ਪਾਣੀ ਪੀਣ, ਨਾ ਵੇਖ ਚੋਪੜੀ ਨਾ ਤਸਾਈ ਜੀ। ਵੱਡੇ ਸਾਡੇ ਜਿਹੜੇ ਬਜ਼ੁਰਗ ਸੀ, ਇਸ ਤਰ੍ਹਾਂ ਖਾਣਾ ਖਾ ਕੇ ਤੇ ਚੰਗੀ ਉਮਰ ਭੋਗ ਕੇ ਗਏ ਸਾਰੇ।
ਸਿੰਪਲ ਖਾਣਾ ਖਾਂਦੇ ਸੀ।
ਹੁਣ ਜਿੰਨੇ ਵੀ ਬੱਚੇ ਸਾਡੇ ਬਾਹਰਲੇ ਦੇਸ਼ਾਂ 'ਚ ਖਬਰ ਸੁਣੀ ਦੀ ਆ, ਉਹਨਾਂ ਨੂੰ ਜੀ ਉੱਥੇ ਹਾਰਟ ਅਟੈਕ ਹੋ ਗਿਆ। ਹਾਰਟ ਅਟੈਕ ਨਹੀਂ ਹੋ ਗਿਆ, ਇੱਥੇ ਰਾਸ਼ਨ ਬਹੁਤ ਮਾੜਾ ਦਿੱਤਾ ਜਾਂਦਾ, ਬਜ਼ੁਰਗਾਂ ਨੂੰ ਦਵਾਈ ਬੜੀ ਮਾੜੀ ਦਿੱਤੀ ਜਾਂਦੀ ਆ, ਦਵਾਈ ਬਹੁਤ ਮਾੜੀ ਦਿੱਤੀ ਜਾਂਦੀ
ਮੈਦਾ ਰਹਿ ਗਿਆ ਜੀ। ਲੱਗਦਾ ਜੀ ਖਾਣ ਪੀਣ 'ਚ ਸਿਰਫ ਅੱਜ ਕੱਲ ਮੈਦਾ ਜ਼ਿਆਦਾ ਖਾਣ ਲੱਗੇ ਤਾਂ ਕਰਕੇ।
ਮੈਦਾ ਦੇ ਅਰਾਰੋਟ ਸਾਰਾ ਸਾਨੂੰ ਦੁਨੀਆ ਖਵਾਈ ਜਾਣ ਦੀ, ਜੋ ਹਲਵਾਈ ਅਰਾਰੋਟ ਪਾ ਪਾ ਕੇ ਸਾਰੀਆਂ ਮਾੜੀ ਚੀਜ਼ਾਂ ਬਣਾ ਕੇ ਖਵਾਉਣ ਡਿਆ। ਜ਼ਿੰਦਗੀ ਨੂੰ ਬੜਾ ਵੱਡਾ ਨੁਕਸਾਨ ਹੋ ਜਾਏਗਾ, ਬੱਚੇ ਕਿੱਦਾਂ ਪਲਣਗੇ? ਬੱਚਿਆਂ ਦੀ ਜ਼ਿੰਦਗੀ ਬੜੀ ਘਟ ਗਈ ਹੈ। ਇਸ ਕਰਕੇ ਸੰਗਤਾਂ ਨੂੰ ਵੀ ਬੇਨਤੀ ਆ ਵੀ ਚੰਗਾ ਖਾਣਾ ਖਾਓ ਤੇ ਮਹਾਰਾਜ ਦਾ ਨਾਮ ਜਪਿਆ ਕਰੋ, ਇਹਦੇ ਵਿੱਚ ਹੀ ਸਾਰਾ ਕੁਝ ਹਾਜ਼ਰੀ ਭਰੀ ਜਾਂਦੀ ਹੈ।
ਸੋ ਬਿਲਕੁਲ ਗੱਲ ਕਰੀਏ ਤਾਂ ਖਾਸ ਤੌਰ ਤੇ ਲੰਗਰਾਂ ਦੀ ਤਿਆਰੀ ਤੁਹਾਨੂੰ ਦਿਖਾਉਂਦੇ ਹਾਂ, ਹੋਰ ਕਿਸ ਤਰੀਕੇ ਲੰਗਰ ਚੱਲ। ਪੁੱਤਰਾਂ ਦੇ ਦਾਨੀ ਬਾਬਾ ਬੁੱਢਾ ਸਾਹਿਬ ਜੀ, ਸੰਗਤ ਦਾ ਹੜ੍ਹ ਵਧਦਾ ਜਾ ਰਿਹਾ ਹੈ। ਖਾਸ ਤੌਰ ਤੇ ਤਸਵੀਰਾਂ ਤੁਹਾਨੂੰ ਦਿਖਾਈਏ ਤਾਂ ਪ੍ਰਸ਼ਾਦੇ ਤਿਆਰ ਕੀਤੇ ਜਾ ਰਹੇ ਹੈ। ਇੱਕ ਪਾਸੇ ਮਸ਼ੀਨਾਂ ਵੀ ਲੱਗੀਆਂ ਪ੍ਰਸ਼ਾਦੇ ਦੀਆਂ, ਦੂਸਰੇ ਪਾਸੇ ਲੋਹ ਦੇ ਉੱਤੇ ਪ੍ਰਸ਼ਾਦੇ ਜਿਹੜੇ ਆ ਤਿਆਰ ਕੀਤੇ ਜਾ ਰਹੇ, ਕਿਉਂਕਿ ਇਕੱਠ ਜਿਹੜਾ ਦਿਨੋਂ ਦਿਨ ਵਧਦਾ ਜਾ ਰਿਹਾ। ਖਾਸ ਤੌਰ ਤੇ ਤਸਵੀਰਾਂ ਦਿਖਾਈਏ ਤਾਂ ਪ੍ਰਸ਼ਾਦੇ ਜੋ ਤਿਆਰ ਕੀਤੇ ਜਾ ਰਹੇ ਆ, ਮਿੱਸੇ ਪ੍ਰਸ਼ਾਦੇ ਤੱਕ ਇੱਥੇ ਜਿਹੜੇ ਆ ਤਿਆਰ ਕੀਤੇ ਜਾ ਰਹੇ, ਕਿਉਂਕਿ ਕੁਝ ਸੰਗਤ ਘਰ ਤੋਂ ਮਿੱਸੇ ਪ੍ਰਸ਼ਾਦੇ ਜਿਹੜੀ ਹੈ ਸੰਗਤ ਕੁਝ ਘਰ ਤੋਂ ਲੈ ਕੇ ਆਉਂਦੀ ਹੈ, ਪਰ ਖਾਸ ਤੌਰ ਤੇ ਗੱਲ ਕਰੀਏ ਤਾਂ ਇੱਥੇ ਹੀ ਜਿਹੜੇ ਮਿੱਸੇ ਪ੍ਰਸ਼ਾਦੇ ਤਿਆਰ ਕੀਤੇ ਜਾਂਦੇ ਆ। ਸੋ ਇਹ ਦੇਖ ਸਕਦੇ ਹੋ ਜੀ ਮਿੱਸੇ ਪ੍ਰਸ਼ਾਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ।
ਜੀ, ਕਿਵੇਂ ਦੇਖਦੇ ਹੋ ਮਾਤਾ ਗੰਗਾ ਜੀ ਦੇ ਮਿੱਸੇ ਪ੍ਰਸ਼ਾਦੇ ਲਿਆਂਦੇ, ਲੱਸੀ ਲਿਆਂਦੀ, ਅੱਜ ਤੱਕ ਚੱਲਦੇ ਆ ਰਹੇ ਆ?
ਹਾਂਜੀ, ਇਹ ਵੇਖੋ ਜੀ, ਇਹ ਤੇ ਜੋ ਗੁਰੂ ਮਹਾਰਾਜ ਨੇ ਪਰੰਪਰਾ ਚਲਾਈ ਆ ਤੇ ਮਾਤਾ ਗੰਗਾ ਜੀ ਨੇ ਜਦੋਂ ਜਦੋਂ ਉਹਨਾਂ ਨੂੰ ਜ਼ਰੂਰਤ ਸੀ ਗੁਰੂ ਘਰੋਂ ਬਖਸ਼ਿਸ਼ਾਂ ਲੈਣ ਦੀ, ਉਹਨਾਂ ਨੇ ਜੋ ਵਿਧੀ ਉਦੋਂ ਜਾਣੀ ਕਿ ਅਪਣਾਈ ਵੀ ਮਿੱਸੇ ਪ੍ਰਸ਼ਾਦੇ, ਲੱਸੀ, ਜਾਣੀ ਕਿ ਘਰ ਦਾ ਜੋ ਪਕਵਾਨ ਪਕਾ ਕੇ ਤੇ ਬਾਬਾ ਜੀ ਤੋਂ ਬਖਸ਼ਿਸ਼ਾਂ ਲੈਣ ਇੱਥੇ ਆਏ ਸੀ। ਉਹ ਪਰੰਪਰਾ ਹੁਣ ਤੱਕ ਚੱਲਦੀ ਆਉਂਦੀ ਹੈ।
ਲੱਗਦਾ ਜੀ ਪੀਜ਼ੇ ਬਰਗਰਾਂ ਦੇ ਲੰਗਰ ਅਸੀਂ ਛੱਡੀਏ, ਜੋ ਸਾਡੀ ਸਿਹਤ ਨਾਲ ਖਿਲਵਾੜ ਕਰਦੇ ਆ, ਇਹ ਸਾਡੀਆਂ ਖੁਰਾਕਾਂ ਮਿੱਸੇ ਪ੍ਰਸ਼ਾਦੇ ਲੱਸੀ ਦੇ ਲੰਗਰ ਸਾਨੂੰ ਖਾਣੇ ਚਾਹੀਦੇ ਆ।
ਹਾਂਜੀ ਹਾਂਜੀ, ਨਹੀਂ, ਉਹ ਲੰਗਰ 'ਚ ਥੋੜਾ ਆ ਜਾਂਦੇ, ਉਹ ਤੇ ਅੱਜ ਕੱਲ੍ਹ ਜਿੱਦਾਂ ਉਹ ਟ੍ਰੈਂਡ ਆ ਇੱਕ, ਉਹਨੂੰ ਆਪਾਂ ਲੰਗਰ ਨਹੀਂ ਕਹਿ ਸਕਦੇ।
ਟ੍ਰੈਂਡ ਹੈ ਜੀ।
ਲੰਗਰ ਤੇ ਉਹ ਜਿਹੜਾ ਗੁਰੂ ਘਰ ਪੱਕ ਕੇ ਤੇ ਪਹਿਲੋਂ ਮਹਾਰਾਜ ਨੂੰ ਭੇਟਾ ਹੋਵੇ, ਕਿਰਪਾਨ ਭੇਟ ਹੋਵੇ, ਮਹਾਰਾਜ ਨੂੰ ਆਪਾਂ ਆਖੀਏ ਮਹਾਰਾਜ ਤੁਸੀਂ ਭੋਗ ਲਾਓ, ਲੰਗਰ ਉਹ ਆ। ਜਿਹੜਾ ਆਪਾਂ ਇੱਕ ਲਾ ਲਓ ਹਿਸਾਬ ਤੁਸੀਂ ਵੀ ਫਾਸਟ ਫੂਡ ਟਾਈਪ ਨੂੰ ਆਪਾਂ ਲੰਗਰ ਕਹਿ ਦਈਏ, ਉਹ ਸ਼ਾਇਦ ਲੰਗਰ ਦੇ ਨਾਲ ਨਾਲ ਆਪਾਂ ਇੱਕ ਹਿਸਾਬ ਨਾਲ ਗਲਤ ਗੱਲ, ਲੰਗਰ ਦੇ ਨਾਂ ਤੇ ਇੱਕ ਗਲਤ ਚੀਜ਼ ਉਹ ਲੋਕਾਂ ਅੱਗੇ ਪਰੋਸ ਰਹੇ, ਸਿਹਤ ਨਾਲ ਖਿਲਵਾੜ ਆ। ਤੇ ਜਿਹੜਾ ਹੈਗਾ ਚਲੋ ਟ੍ਰੈਂਡ ਬਣਾਤਾ ਲੋਕਾਂ ਨੇ, ਪਰ ਨਹੀਂ ਉਹ ਚਾਹੀਦਾ ਨਹੀਂ।
ਲੱਗਦਾ ਜੀ ਜੇਕਰ ਅੱਜ ਸਾਡੇ ਬੱਚੇ ਆ ਤਾਂ ਕਿਸੇ ਨੂੰ ਦੇਸੀ ਘਿਓ, ਦੁੱਧ, ਦਹੀਂ ਨਹੀਂ ਪਚਦਾ ਹੋਏਗਾ। ਲੱਗਦਾ ਪੀਜ਼ੇ ਬਰਗਰਾਂ ਦਾ ਕਸੂਰ ਹੈ, ਮੈਦੇ ਦਾ ਕਸੂਰ ਹੈ ਜੀ।
ਵੇਖੋ ਜੀ, ਇਹ ਤੇ ਨਾ ਆਪਣੀ ਜਿਉਂ-ਜਿਉਂ ਸਮੇਂ ਮੁਤਾਬਕ ਸਿਹਤ 'ਚ ਨਿਘਾਰ ਆਉਣ ਦਾ ਵੱਡਾ ਕਾਰਨ ਹੀ ਇਹ ਆ। ਆਪਣੀ ਪਹਿਲੋਂ ਆਪਾਂ ਨੂੰ ਸਹੀ ਖੁਰਾਕ ਬਾਰੇ ਜਾਣਕਾਰੀ ਨਹੀਂ ਹੈ। ਪੀਜ਼ੇ ਬਰਗਰ ਖੁਰਾਕ ਨਹੀਂ ਹੈ, ਉਹ ਤੇ ਇੱਕ ਵੈਸਟਰਨ ਕਲਚਰ ਸੀ, ਜਿਹੜੇ ਲੋਕਾਂ ਕੋਲ ਟਾਈਮ ਨਹੀਂ ਸੀ ਬਣਾ ਕੇ ਉਹ ਤੁਰੇ ਤੁਰੇ ਜਾਂਦੇ ਪੀਜ਼ਾ ਬਰਗਰ ਲੈ ਕੇ, ਤੇ ਚਲੋ ਆਪਣਾ ਉਹ ਪੇਟ ਭਰ ਲੈਂਦੇ ਜਾਂ ਜ਼ਰੂਰਤ ਪੂਰੀ ਕਰ ਲੈਂਦੇ, ਕਿੱਦਾਂ ਕਹਿ ਸਕਦੇ ਹਨਾ। ਤੇ ਇਹ ਆਪਣਾ ਜਿਹੜਾ ਆਪਣਾ ਇਹ ਕਲਚਰ ਨਹੀਂ ਪੀਜ਼ੇ ਬਰਗਰ ਵਾਲਾ। ਆਪਣੇ ਤੇ ਚਲੋ ਦੇਸੀ ਖੁਰਾਕਾਂ, ਲੱਸੀ, ਦਹੀਂ, ਮੱਖਣ, ਘਿਓ, ਘਰ ਦੀਆਂ ਚੀਜ਼ਾਂ, ਗੁੜ, ਇਹ ਚੀਜ਼ਾਂ ਆਪਣੀ ਖੁਰਾਕ ਸੀ, ਪਰ ਆਪਾਂ ਉਸ ਚੀਜ਼ 'ਚ ਫਸ ਗਏ ਜਿਹੜੀ ਆਪਣੀ ਹੈ ਹੀ ਨਹੀਂ।
ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਖਾਸ ਤੌਰ ਤੇ ਗੱਲ ਕਰੀਏ ਤਾਂ ਸਾਡੀ ਸਿਹਤ, ਦੁੱਧ, ਦਹੀਂ, ਲੱਸੀ, ਮੱਖਣ, ਘਿਓ ਜੋ ਸਾਡੀ ਸਿਹਤ ਦਾ ਹੈਗਾ, ਪਰ ਗੱਲ ਕਰੀਏ ਤਾਂ ਅੱਜ ਸਾਡੇ ਲੰਗਰਾਂ ਦੇ ਵਿੱਚ ਪੀਜ਼ੇ ਬਰਗਰ ਕਾਹਤੋਂ ਆਉਣ ਲੱਗ ਗਏ, ਸਾਡੇ ਮੈਦਿਆਂ ਨਾਲ ਕਾਹਤੋਂ ਲੰਗਰ ਚੱਲਣ ਲੱਗ ਗਏ? ਸਵਾਲ ਇਹ ਖੜੇ ਹੁੰਦੇ ਆ ਕਿ ਅੱਜ ਵੀ ਸਾਡੀ ਖੁਰਾਕ ਸਾਡੇ ਕੋਲ ਹੈਗੀ ਆ। ਮਿੱਸੇ ਪ੍ਰਸ਼ਾਦੇ ਦੀ ਗੱਲ ਕਰੀਏ ਤਾਂ ਲੱਸੀ, ਦੁੱਧ, ਦਹੀਂ, ਮੱਖਣ, ਘਿਓ, ਜਿਸ ਨਾਲ ਇਹ ਲੰਗਰ ਤਿਆਰ ਕੀਤਾ ਜਾਂਦਾ ਹੈ, ਉਹ ਛਕਣਾ ਚਾਹੀਦਾ, ਨਾ ਕਿ ਸਾਨੂੰ ਟ੍ਰੈਂਡ ਨਾਲ ਚੱਲਣਾ ਚਾਹੀਦਾ। ਕਾਫੀ ਲੋਕ ਕਮੈਂਟਾਂ ਦੇ ਵਿੱਚ ਇਹ ਚੀਜ਼ ਆਖਣਗੇ ਕਿ ਬਜਟ ਥੋੜਾ ਸੀਗਾ, ਪਰ ਤੁਸੀਂ ਖੁਦ ਮਨ ਨੂੰ ਠਹਿਰਾਵ ਦੇ ਨਾਲ ਰੱਖ ਕੇ ਸੋਚਿਓ ਕਿ ਮੈਦਾ ਖਾਣਾ ਸਾਡੀ ਸਿਹਤ ਲਈ ਕਿੰਨਾ ਕੁ ਚੰਗਾ, ਕਿ ਸਾਡੇ ਲੀਵਰ ਕਿੰਨੇ ਕੁ ਪਰਸੈਂਟ ਸਹੀ ਹੈ, ਸਾਡੇ ਲੀਵਰ ਕਿੰਨਾ ਕੁ ਪਰਸੈਂਟ ਕੰਮ ਕਰ ਰਿਹਾ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ, Surkhab Tv ਦੇ ਲਈ ਮੈਂ ਦਮਨਦੀਪ ਸਿੰਘ ਅੰਮ੍ਰਿਤਸਰ।